ਪੰਤਾਲੀਵਾਂ ਸਲਾਨਾ ਛਿੰਝ ਮੇਲਾ ਪਿੰਡ ਬਾਠ ਅਤੇ ਚੂਹੇਕੀ ਨੇੜੇ ਨੂਰਮਹਿਲ, ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਅੱਜ ਪਿੰਡ ਬਾਠ ਵਿਖੇ ਜੋ ਪੰਤਾਲੀਵਾਂ ਸਾਲਾਨਾ ਛਿੰਝ ਮੇਲਾ ਚੱਲ ਰਿਹਾ, ਉਸ ਵਿੱਚ ਪਿੰਡ ਬਾਠ ਦੇ ਚੂਹੇਕੀ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਦੁਆਰਾ ਬਹੁਤ ਵੱਡੇ ਵੱਡੇ ਪਟਕੇ ਦੇ ਇਨਾਮ ਰੱਖੇ ਗਏ, ਜਿਸ ਵਿੱਚ ਪਿੰਡ ਬਾਠ ਔਰ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕੇ ਸਹਿਯੋਗ ਕੀਤਾ।
ਦਾ ਬੜਾ ਸਾਹਿਬਾਨ ਬਹੁਤ ਹੀ ਹੋਣਹਾਰ। ਲਓ ਜੀ, ਬੱਲੇ ਬੱਲੇ ਬੱਲੇ, ਛੋਟੀਆਂ ਅੱਖਾਂ ਵਾਲਾ ਐਸੇ ਬ੍ਰੇਕ ਲਾਉਂਦਾ ਹੋਇਆ ਆਪਣਾ ਕਿਆ ਕਰਦਾ ਹੋਇਆ, ਤੇ ਦੂਜੇ ਪਾਸੇ ਤੀਰ ਵਾਲਾ। ਬੱਲੇ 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 ਪਹਿਲਵਾਨ ਬੱਲੇ, ਅੱਜ ਗਰਾਊਂਡ ਹੀ
ਇਸ ਲਈ ਅਸੀਂ ਆਪਣੇ ਬਾਠ ਪਿੰਡ ਵੱਲੋਂ ਜਿੰਨੇ ਵੀ ਪਤਵੰਤੇ ਸੱਜਣ ਪਹਿਲਵਾਨ ਔਰ ਜਿੰਨੇ ਐਨ ਆਰ I ਵੀਰ ਇੱਥੇ ਪਹੁੰਚੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਸੀਂ ਆਪਣੀ ਕਮੇਟੀ ਵੱਲੋਂ ਅ- ਅਗਲੇ ਸਾਲ ਲਈ ਜੋ ਵੱਡੇ ਹੋਰ ਇਨਾਮ ਰੱਖੇ ਗਏ ਆ ਪਟਕੇ, ਉਹਦੇ ਲਈ ਅਸੀਂ ਜਿਹੜੇ ਪਰਿਵਾਰ ਆ ਉਹਨਾਂ ਦੀ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ।
ਨਵੀਂ ਧਰਤੀ ਤੇ ਕੇਰ ਦੇ ਕਿੱਥੇ ਤਾੜੇ ਮਾਰਦੇ ਨੇ ਸਵਾਦ ਆਉਣ ਬੱਲੇ ਬੱਲੇ, ਧੰਨਵਾਦ ਸਾਰੇ ਪਤਵੰਤੇ ਸੱਜਣਾਂ ਦਾ, ਪਰਿਵਾਰਾਂ ਵੱਲੋਂ ਅੱਜ ਪਟਕੇ ਵੱਡੇ ਪਟਕੇ ਦੇ ਇਸ ਛਿੰਝ ਮੇਲੇ ਨੂੰ ਚਾਰ ਚੰਨ ਲਾਏ ਆ।
ਪੰਤਾਲੀਵਾਂ ਛਿੰਝ ਮੇਲਾ ਹੋ ਰਿਹਾ ਆ ਪਿੰਡ ਬਾਠ ਵਿਖੇ, ਉਸ ਦੇ ਵਿੱਚ ਅ, ਅਗਲੇ ਸਾਲ ਲਈ ਜੋ ਕੁਸ਼ਤੀ ਦੇ ਇਨਾਮ ਆ, ਉਹਦੇ ਵਿੱਚ ਹਰਭਜਨ ਸਿੰਘ ਬਾਠ ਉਹਨਾਂ ਵੱਲੋਂ ਇੱਕ ਲੱਖ ਰੁਪਏ ਅਗਲੇ ਸਾਲ ਦੋ ਹਜ਼ਾਰ ਛੱਬੀ ਵਾਸਤੇ, ਇਕਵੰਜਾ ਹਜ਼ਾਰ ਰੁਪਏ ਸ਼ਿਵਰਾਜ ਯੂ ਐਸ ਏ ਵਾਲੇ ਉਹਨਾਂ ਵੱਲੋਂ ਆ ਤੇ ਇੱਕੀ ਹਜ਼ਾਰ ਰੁਪਇਆ ਬੈਂਕ ਵਾਲੇ ਮਨਜਿੰਦਰ ਭਾਜੀ ਬੈਂਕ ਵਾਲੇ ਉਹਨਾਂ ਵੱਲੋਂ ਐਡਵਾਂਸ ਮਤਲਬ।
ਇੱਧਰ ਹੋ ਗਿਆ ਫੈਸਲਾ, ਇੱਕ ਕੈਟਾਗਰੀ ਝੰਡੀ ਦਾ ਹੋ ਗਿਆ ਫੈਸਲਾ।
ਇਸ ਵਾਰ ਜੀ ਅ, ਲੰਗਰ ਦਾ ਜਿਹੜਾ ਪ੍ਰਬੰਧ ਆ ਉਹ ਸਾਡੇ ਹਰਭਜਨ ਸਿੰਘ ਬੁੱਧੂ ਜੀ ਵੱਲੋਂ ਔਰ ਇੱਕ ਫੰਬੀਕੇ ਦੇ ਪਰਿਵਾਰ ਵੱਲੋਂ ਮੋਟਰਸਾਈਕਲ ਦੀ ਸੇਵਾ ਕੀਤੀ ਗਈ।
ਦੋ ਨੰਬਰ ਝੰਡੀ ਦੇ ਮੱਲ। ਆਓ ਜੀ ਫਟਾਫਟ ਮੈਦਾਨ ਦੇ ਵਿੱਚ ਦੋ ਨੰਬਰ ਝੰਡੀ ਦੇ ਮੱਲ ਹਰਮਨ ਵਾਲਮੀਕੀ ਤੇ ਕਰਮਾ ਪਟਿਆਲਾ,
ਉਸ ਤੋਂ ਇਲਾਵਾ ਜਗਤਾਰ ਸਿੰਘ ਯੂਕੇ ਤੇ ਚਰਨਜੀਤ ਕੌਰ ਯੂਕੇ ਉਹਨਾਂ ਵੱਲੋਂ ਇੱਕ ਸੋਨੇ ਦੀ ਮੁੰਦੀ ਅੱਧੇ ਤੋਲੇ ਦੀ।
ਕਰਮਾ ਪਟਿਆਲਾ।
ਉਸ ਤੋਂ ਇਲਾਵਾ ਬਲਜੀਤ ਕੌਰ ਅ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਅੱਧੇ ਤੋਲੇ ਦੀ ਮੁੰਦੀ ਔਰ ਨਾਲ ਇੱਕ ਟੀਨ ਦੇਸੀ ਘੀ ਉਹ ਇਸ ਅ, ਦਿੱਤਾ ਗਿਆ ਇਸ ਪਟਕੇ ਦੇ ਨਾਮ।
ਆਓ ਜੀ ਆਓ, ਦੋਵੇਂ ਮੱਲ ਦੂਜੇ ਮੱਲ ਦੇ। ਆਓ ਜੀ ਆਓ,
ਐਤਕੀ ਵੈਸੇ ਤਾਂ ਚਲੋ ਪਿਛਲੀ ਵਾਰੀ ਵੀ ਬਹੁਤ ਵਧੀਆ ਹੁੰਦੀ ਆ, ਪਰ ਐਤਕੀ ਥੋੜ੍ਹਾ ਜਿਹਾ ਲੋਕਾਂ 'ਚ ਇੰਟਰਸਟ ਜ਼ਿਆਦਾ ਆ, ਉਸ ਕਰਕੇ ਥੋੜੀ ਰੌਣਕ ਦਾ ਵੀ ਫਰਕ ਆ ਔਰ ਇਨਾਮਾਂ ਦੀ ਜਿਹੜੀ ਆ ਉਹ ਵੀ ਅੱਗੇ ਨਾਲੋਂ ਕਾਫੀ ਜ਼ਿਆਦਾ ਬੜ੍ਹਤ ਹੋ ਗਈ ਹੈ।
ਪਾਸੇ ਲੱਗ ਇਹਨੂੰ ਨਾਂ ਦੱਸ, ਉਹ ਚੱਲਦੀ ਰਹੂਗੀ।
ਸਾਡੇ ਸਮੂਹ ਐਨ ਆਰ I ਵੀਰ, ਸਮੂਹ ਸੰਗਤ ਪਿੰਡ ਬਾਠ, ਇਲਾਕੇ ਦੀ ਸੰਗਤ ਔਰ ਸਾਡੀ ਪੂਰੀ ਪੂਰੀ ਗ੍ਰਾਮ ਪੰਚਾਇਤ ਤੇ ਨਾਲ ਜਿੰਨੇ ਵੀ ਪਤਵੰਤੇ ਸੰਤ ਜਿਹੜਾ ਪਿੰਡ ਦੇ ਸਾਰਿਆਂ ਦਾ ਹੀ ਸਹਿਯੋਗ ਆ।
ਆਓ ਜੀ, ਤਸਵੀਰ ਕਰਾ ਲਈਏ।
ਅਸੀਂ ਸਾਰਿਆਂ ਦੇ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਅੱਜ ਇੱਥੇ ਖੜ ਕੇ ਇਹੀ ਮੈਸੇਜ ਚਾਹੁੰਦੇ ਆ ਵੀ ਨਸ਼ਿਆਂ ਨੂੰ ਤਿਆਗੋ, ਆਪਣੀ ਜਵਾਨੀ ਵੱਲ ਧਿਆਨ ਦਿਓ। ਆਪਣੇ ਆਪਣੇ ਪਿੰਡ ਆਪਾਂ ਨੂੰ ਵੀ ਇਹ ਅ, ਪ੍ਰਣ ਕਰਨਾ ਚਾਹੀਦਾ ਕਿ ਆਪਾਂ ਜਿਹੜਾ ਨਸ਼ਾ ਆ ਉਹਨੂੰ ਬੰਦ ਕਰਨਾ ਆ ਔਰ ਅ, ਨੌਜਵਾਨਾਂ ਦੀ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ ਹੈ ਔਰ ਉਹਨੂੰ ਗਰਾਊਂਡ 'ਚ ਲਿਜਾਣਾ ਚਾਹੀਦਾ, ਗਰਾਊਂਡ ਨਾਲ ਜੋੜਨਾ ਚਾਹੀਦਾ।
ਕੁਰਸੀ ਪਤਾ ਨਹੀਂ ਕਿਹਨੂੰ ਕਦੋਂ ਮਿਲ ਜਾਣੀ, ਹੁਣ ਤਾਂ ਪਤਾ ਹੀ ਕੋਈ ਨਹੀਂ। ਆਪਣੇ ਆਪ ਨੂੰ ਜ਼ਮਾ ਕੇ ਰੱਖਿਆ ਕਰੋ, ਪਤਾ ਨਹੀਂ ਕਿਹੜੀ ਨਵੀਂ ਪਾਰਟੀ ਉੱਠਣੀ ਤੇ ਤੁਹਾਡਾ ਐਮਐਲਏ ਬਣ ਜਾਣਾ। ਬੱਲੇ ਬੱਲੇ ਹੋ ਗਏ, ਸ਼ਾਬਾਸ਼। ਲਓ ਜੀ, ਇੱਕ ਪਾਸੇ ਸਪੈਸ਼ਲ ਕੁਸ਼ਤੀ ਹੈ ਰੈੱਡ ਉੱਪੜਾ ਵਾਲੇ ਦੀ ਮੁੰਡੇ ਦੀ ਚੱਲ ਰਹੀ ਹੈ, ਦੂਜੇ ਪਾਸੇ ਕਰਮਾ ਪਟਿਆਲਾ ਤੇ ਹਰਮਨ ਆਲਮਗੀਰ ਦੇ ਵਿਚਕਾਰ। ਕਹਿੰਦੇ ਐਨ ਪੈ ਗਿਆ ਪੇਚਾ, ਲੜ ਗਿਆ ਪੇਚਾ। ਹਵਾ ਮੌਜ ਫਕੀਰਾ ਤੇਰੀ ਸ਼ਹਿਦ ਗੁੜੇ ਤੋਂ ਮਿੱਠੀ, ਆਈ ਜਵਾਨੀ ਤੇ ਹਰ ਕੋਈ ਵੇਂਦਾ, ਜਾਂਦੀ ਕਿਸੇ ਨਾ ਡਿੱਠੀ। ਕੀ ਬਣਿਆ ਦੋ ਬੰਦਿਆ ਤੇਰੀ ਜੱਜ ਹੋਣਾ ਮਿੱਟੀ, ਇਸ਼ਕ ਨੇ ਹਰਦਮ ਤਾਜ਼ਾ। ਜਦੋਂ ਚੜ੍ਹਦੀ ਵਰੇਸ ਹੋਣੇ ਘੱਟ ਤਾਂ ਕੋਈ ਵੀ ਨਹੀਂ ਕਰਦਾ ਵੈਸੇ। ਪਹਿਲਵਾਨਾਂ ਦੇ ਕਰ ਵਰਜਿਸ਼ ਦੇਹਾਂ ਰੱਖੀਆਂ ਨੇ ਤੇ ਕੋਈ ਵੀ ਕੁਸ਼ਤੀ ਇੱਕ ਦੂਜੇ ਤੋਂ ਡਿਸਟਰਬ ਨਾ ਹੋਵੇ। ਚੱਲਦੀ ਹੋਈ ਮੈਦਾਨ ਦੇ ਵਿੱਚ ਕੁਸ਼ਤੀ ਔਰ ਦਰਸ਼ਕ ਦੂਰੋਂ ਨੇੜੋਂ ਚੱਲ ਕੇ ਹੁੰਮ ਹੁਮਾ ਕੇ ਪੁੱਜੇ ਔਰ ਕੁਸ਼ਤੀ ਦਾ ਆਨੰਦ ਲੈ ਰਹੇ। ਇੱਕ ਨੰਬਰ ਝੰਡੀ ਦੀ ਕੁਸ਼ਤੀ ਦੇ ਮੱਲ ਵੀ ਤਿਆਰੀ ਰੱਖੋ, ਪ੍ਰਵੀਨ ਕੋਹਾਲੀ ਤੇ ਰੌਸ਼ਨ ਕਿਰਲਗੜ। ਬਾਤ ਕਹਿੰਦੇ ਸਮੇਂ ਦੀ ਹੁੰਦੀ ਹੈ ਤੇ ਸਮਾਂ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਇਸ ਕਰਕੇ ਸਮੇਂ ਸਮੇਂ ਸਮਰੱਥ ਤਿੰਨਾਂ ਦਾ ਸਾਥ ਜਿੰਨਾ ਹੋ ਸਕੇ ਵੱਧ ਤੋਂ ਵੱਧ ਨਿਭਾ ਲਈਏ। ਮੁਸਾਫਰ ਵਕਤ ਤੇ ਪਾਣੀ ਕਦੇ ਸਾਹਮਣੇ ਐਨ ਕਹਿੰਦੇ ਹਰਮਨ ਕਹਿੰਦੇ ਜਦ ਆਇਆ ਆਈ ਤੇ ਸੁਹਾਗਾ ਗੁਰਾਂ ਦੇ ਦਾਸ, ਹੁਣ ਤੈਨੂੰ ਕੀ ਆਖਾਂ ਫੇਲ ਕਵਾਂ ਕਿ ਤੈਨੂੰ ਪਾਸ। ਕੋਸ਼ਿਸ਼ ਵੱਡੀ। ਵੱਖ-ਵੱਖ ਅਖਾੜਿਆਂ ਦੇ ਜਿੰਨੇ ਉਸਤਾਦ ਲੋਕ ਆਏ ਹੈ, ਗੁਰੂ ਸਾਹਿਬਾਨ ਜ਼ਰੂਰ ਧਿਆਨ ਰੱਖਿਓ। ਦੋ ਦੋ ਤਿੰਨ ਤਿੰਨ ਕਰਕੇ ਬੁਲਾ ਲਓ। ਆ ਬਹੁਤਾ ਰਸ਼ ਨਾ ਪਾਇਓ, ਦੋ ਦੋ ਤਿੰਨ ਤਿੰਨ ਕਰਕੇ। ਡਰਿਓ ਨਾ, ਕੋਈ ਨਹੀਂ, ਮੈਂ ਗਿਣਤੀ ਕਰ ਲੈਣੀ ਤੁਹਾਡੀ। ਸ਼ਾਬਾਸ਼ ਸ਼ਾਬਾਸ਼, ਬੱਲੇ ਬੱਲੇ ਬੱਲੇ। ਨਹੀਂ, ਮਾਨ ਸਨਮਾਨ ਵੀ ਜ਼ਰੂਰੀ ਹੈ। ਵਾਹ ਜੀ ਵਾਹ। ਆਹਾ, ਸਰੀਰ ਬਣਾਏ ਜਾਂਦੇ ਆ। ਦੇਖੇ ਨਾ ਡੌਲੇ ਤੇ ਇਹਨਾਂ ਦੇ ਪੱਟ, ਤੇ ਕਦੇ ਆਪਣੇ ਵੀ ਦੇਖਿਆ ਕਰੋ ਪੱਟੀਆਂ ਡੌਲੀਆਂ। ਉਹਦਾ ਕਹਿੰਦੇ ਕਿੰਨੀ ਡੌਲਿਆਂ 'ਚ ਜਾਨ ਤੇ ਗਾਣਾ ਸੁਣਦੇ ਆ, ਤੇ ਤੁਹਾਨੂੰ ਤਾਂ ਇਹ ਕਹਿਣਾ ਕਿੰਨੀ ਡੌਲੀਆਂ 'ਚ ਜਾਨ। ਹੁਣ ਨਾ ਡੌਲੇ ਰਹੇ ਤੇ ਨਾ ਜਾਨਾਂ ਦੀ ਤਾਰੀਫ ਹੋਵੇ। ਇਹ ਅਸਲੀ ਡੌਲੇ ਇਹਨਾਂ ਦੇ, ਐਨ ਸਰੂਆਂ ਵਰਗੇ ਸਰੀਰ। ਆਹ ਬੱਲੇ ਬੱਲੇ ਬੱਲੇ, ਕਿੰਨੀ ਡੌਲਿਆਂ 'ਚ ਜਾਨ ਥੰਮ ਦੀ ਤੂਫਾਨ, ਭਰੇ ਆਕੜਾਂ ਦੇ ਪਲਾਂ 'ਚ ਝੁਕਾਉਣਾ ਜਾਣਦੇ ਅਸੀਂ ਉੱਡਦੇ ਪਰਿੰਦਿਆਂ ਨੂੰ ਲਾਉਣਾ ਜਾਣਦੇ, ਅਸੀਂ ਉੱਡਦੇ ਪਰਿੰਦਿਆਂ ਨੂੰ ਲਾਉਣਾ ਜਾਣਦੇ। ਇਸ ਟਾਈਮ ਜਿੱਤਣ ਦਾ ਜਜ਼ਬਾ ਲੈ ਕੇ ਹਰ ਕੋਈ ਪਹਿਲਵਾਨ ਜਿੱਤਣ ਦਾ ਜਜ਼ਬਾ ਲੈ ਕੇ ਮੈਦਾਨ ਦੇ ਵਿੱਚ ਆਉਂਦਾ ਹੈ ਔਰ ਨਵੀਆਂ ਰਾਹਾਂ ਤੇ ਤੁਰ ਕੇ ਆਪਣੀ ਜ਼ਿੰਦਗੀ ਨੂੰ ਰੁਸ਼ਨਾਉਂਦਾ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ। ਰਹਿਣ ਕੋਈ ਨਹੀਂ, ਕੋਈ ਨਹੀਂ, ਆ ਜਾਣਾ ਆ ਜਾਣਾ, ਥੋੜਾ ਪਰੇ ਰਹੋ, ਕੋਈ ਕੀਲਾ ਉਧਰ ਖਿਆਲ ਰੱਖਿਓ। ਬਾਪੂ ਕਹਿੰਦਾ ਉਧਰ ਕੀਲਾ।
ਬਿਲਕੁਲ ਕੌਣ ਜ਼ਿੰਮੇਵਾਰ ਆ? ਪਾਪਾ ਜ਼ਿੰਮੇਵਾਰ ਹੈ। ਉੱਧਰ ਲਾਓ, ਇੰਨੀ ਗਰਾਊਂਡ ਹੈ, ਪਰ ਰਲ ਮਿਲ ਕੇ ਥੋੜਾ ਤੁਸੀਂ ਖਿਆਲ ਰੱਖਣਾ ਬਈ, ਕਿਉਂਕਿ ਤੁਹਾਨੂੰ ਬਚਾਉਣ ਦੀ ਖਾਤਰ ਇਹ ਸਾਰਾ ਕੁਝ ਹੋ ਰਿਹਾ। ਇਹ ਪਹਿਲਵਾਨਾਂ ਦੇ ਕੋਈ ਸੱਟ ਪੇਟ ਨਾ ਲੱਗੇ, ਕਿਉਂਕਿ ਦਰਵੇਸ਼ ਹੁੰਦੇ ਨੇ ਪਹਿਲਵਾਨ, ਭਗਤ ਹੁੰਦੇ ਨੇ। ਤੜਕੇ ਉੱਠ ਕੇ ਮਿਹਨਤਾਂ ਕਰਨੀਆਂ, ਵਰਜ਼ਿਸ਼ਾਂ ਕਰਨੀਆਂ, ਕੋਈ ਸੌਖੀ ਗੱਲ ਨਹੀਂ। ਬੱਲੇ ਬੱਲੇ ਬੱਲੇ, ਹਰਮਨ ਇਸ ਟਾਈਮ ਉੱਪਰਲੇ ਪਾਸੇ ਤੇ ਕਰਮ ਆ ਗਿਆ ਕਹਿੰਦੇ ਥੱਲੇ, ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜੁਗਾਂ ਤੋਂ ਕਾਫਲੇ ਆਉਂਦੇ ਇਸੇ ਸੱਚ ਦੇ ਗਵਾਹ ਬਣਦੇ। ਜੋ ਲੂ ਮੱਥੇ ਚੋਂ ਫੁੱਟਦੀ ਹੈ ਅਸਲੀ ਤਾਜ ਹੁੰਦੀ ਹੈ, ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜ਼ਿੰਦਗੀ ਦੇ ਲੰਮੇ ਪੈਂਡੇ ਇਸ ਟਾਈਮ ਚੱਲ ਗਿਆ। ਇਸ ਟਾਈਮ ਮੈਦਾਨ ਦੇ ਵਿੱਚ ਬਹੁਤ ਹੀ ਵੱਡੀ ਹਿੰਮਤ ਤੇ ਵੱਡੀ ਦਲੇਰੀ ਦੇ ਨਾਲ ਹਰ ਕਿ ਬੇਹਿੰਮਤੇ ਨੇ ਜਿਹੜੇ ਕਰਦੇ ਸ਼ਿਕਵਾ ਰੋਜ਼ ਮੁਕੱਦਰਾਂ ਦਾ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਬੱਲੇ ਹੋ ਗਈ ਸਾਡੇ ਤੀਰਥ ਹਿਮਾਲੇ ਦੀ ਕੁਸ਼ਤੀ ਵੀ, ਕਹਿੰਦੇ ਬੜਾ ਘੈਂਟ ਪਹਿਲਵਾਨ ਹੈ। ਮਾਨ ਸਨਮਾਨ ਨਾਲੋਂ ਨਾਲ ਕਰੀਏ, ਤੁਹਾਡੇ ਵਾਲਾ ਕੰਮ ਹੈ। ਮੇਰਾ ਕੰਮ ਹੈ ਪਹਿਲਵਾਨਾਂ ਦੀ ਕੁਸ਼ਤੀ ਦੇ ਬਾਰੇ ਚ ਬੋਲਣਾ ਤੇ ਸੰਗਤ ਨੂੰ ਜੋੜਨਾ, ਇਹ ਮੇਰਾ ਧਿਆਨ ਹੈ। ਕੋਈ ਖਾਸ ਮਹਿਮਾਨ ਪਿੰਡਾਂ ਚੋਂ ਆਉਂਦਾ ਹੈ, ਜਿਹੜਾ ਨਜ਼ਰ ਨਾਲ ਨਜ਼ਰ ਮਿਲਾਉਂਦਾ ਹੈ, ਉਹਦੀ ਗੱਲ ਕਰਨੀ। ਸ਼ਾਬਾਸ਼। ਚੱਲਦੀਆਂ ਮੈਦਾਨ ਦੇ ਵਿੱਚ ਦੋ ਕੁਸ਼ਤੀਆਂ, ਇੱਕ ਸਪੈਸ਼ਲ ਤੇ ਇੱਕ ਪਟਕੇ ਦੀ ਕੁਸ਼ਤੀ। ਟਾਈਮ ਜ਼ਰੂਰ ਪਰਲੇ ਪਾਸੇ ਦੇ ਦਿਓ ਜੇਕਰ ਕੁਸ਼ਤੀ ਜਲਦੀ ਨਹੀਂ ਨਿਬੜਦੀ, ਕਿਉਂਕਿ ਆਪਣਾ ਸਾਰਾ ਧਿਆਨ ਇਸ ਕੁਸ਼ਤੀ ਤੇ ਹੈ। ਪਟਕਾ ਨੰਬਰ ਦੋ ਦੀ ਵੱਡੀ ਕੁਸ਼ਤੀ ਹੈ। ਵਾਹ ਜੀ ਵਾਹ। ਮਾਨਯੋਗ ਕੁਲਦੀਪ ਸਿੰਘ ਜੀ ਸਾਡੇ ਬਹੁਤ ਆਦਰਨੀਯ ਵੱਡੇ ਭਾਜੀ, ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਕਰ ਰਹੇ ਆ। ਸੌ ਰੁਪਏ ਦਾ ਸਪੈਸ਼ਲ ਮਾਣ ਆਇਆ। ਬਹੁਤ ਬਹੁਤ ਪੰਜਾਬ ਦੇ ਮਾਣ ਹੈ ਇਹਨਾਂ ਦਲੇਰ ਕੁਸ਼ਤੀ ਡੇਂਜਰ ਦੇ ਉੱਤੇ। ਮੈਨੂੰ ਲੱਗਦਾ ਕੁਸ਼ਤੀ ਫੈਸਲਾ ਹੋ ਹੀ ਗਿਆ ਲਗਭਗ, ਕਿਉਂਕਿ ਸੱਟ ਤਾਂ ਲੱਗੀ ਹੈ, ਪਰ ਫਿਰ ਵੀ ਜਦੋਂ ਹਾਰ ਹੀ ਮੰਨ ਜਾਏ ਕੋਈ ਪਹਿਲਵਾਨ ਕੇ ਉੱਥੇ ਵੀ ਕੁਸ਼ਤੀ ਮੁਕਾ ਦਿੱਤੀ ਜਾਂਦੀ ਹੈ। ਇਸ ਕੁਸ਼ਤੀ ਵਿੱਚ ਤਾੜੀ ਮਾਰ ਦਿਓ ਜ਼ੋਰਦਾਰ। ਹਰਮਨ ਇਸ ਕੁਸ਼ਤੀ ਵਿੱਚ ਜੇਤੂ ਰਿਹਾ ਜੀ, ਜ਼ੋਰਦਾਰ ਤਾੜੀਆਂ ਮਾਰ ਦਿਓ। ਲਓ ਜੀ, ਹੁਣ ਝੰਡੀ ਇੱਕ ਨੰਬਰ ਪਲਾਟੀਨਾ ਮੋਟਰਸਾਈਕਲ ਵਾਲੀ ਕੁਸ਼ਤੀ। ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਝੰਡੀਆਂ ਇੱਕੋ ਜਿਹੀਆਂ ਸਾਰੀਆਂ, ਬਸ ਨੰਬਰਾਂ ਦੀ ਗਿਣਤੀ ਦੱਸਣੀ ਪੈਂਦੀ ਹੈ। ਹੁਣ ਮੈਂ ਬੇਨਤੀ ਝੰਡੀ ਵਾਲੇ ਵੱਲ, ਪ੍ਰਵੀਨ ਕੋਹਾਲੀ, ਆਓ ਜੀ ਫਟਾਫਟ। ਪ੍ਰਵੀਨ ਕੋਹਾਲੀ, ਰੋਸ਼ਨ ਕੈਮਰਾ, ਹਾਂਜੀ ਹੋ ਗਿਆ ਜੀ, ਦੋ ਨੰਬਰ ਝੰਡੀ ਹੋ ਗਈ ਜੀ। ਔਰ ਚੰਗੀ ਗੱਲ, ਹੁਣ ਤੱਕ ਹਰ ਕੁਸ਼ਤੀ ਵਿੱਚ ਜਿੱਤ ਹਾਰ ਹੋਈ ਹੈ।
ਚੰਗੀ ਗੱਲ ਹੈ, ਨਹੀਂ ਤੇ ਕੁਸ਼ਤੀਆਂ ਫਸੀਆਂ ਰਹਿੰਦੀਆਂ। ਜ਼ੋਰ ਭਾਵੇਂ ਭਲਵਾਨਾਂ ਦਾ ਬਹੁਤ ਲੱਗ ਜਾਂਦਾ ਹੈ। ਕਹਿੰਦਾ ਬੱਕਰੇ ਦੀ ਜਾਨ ਵੀ ਕਈ ਵਾਰੀ ਜਾਂਦੀ ਤੇ ਖਾਣ ਵਾਲੇ ਸਵਾਦ ਨਹੀਂ ਆਉਂਦਾ। ਜਿੱਥੇ ਬਾਅਦ ਚ ਹੀ ਕਰਾ ਲਿਓ, ਕਿਉਂਕਿ ਪਹਿਲਾਂ ਫੋਟੋ ਕਰਾਤੀ ਮੈਂ। ਪਲਾਟੀਨਾ ਮੋਟਰਸਾਈਕਲ ਵਾਲੀ ਕੁਸ਼ਤੀ ਬਾਕੀ ਹੈ ਲਾਸਟ ਅੱਜ ਦੀ। ਹਾਂਜੀ ਹਾਂਜੀ, ਅੱਜ ਦੀ ਫਾਈਨਲ ਝੰਡੀ ਹੈ ਜੀ। ਤਿੰਨਾਂ ਝੰਡੀਆਂ ਵਿੱਚੋਂ ਫਾਈਨਲ ਝੰਡੀ ਅੱਜ ਦੀ, ਪਲਾਟੀਨਾ ਮੋਟਰਸਾਈਕਲ। ਮੈਂ ਕਿਹਾ ਮੋਟਰਸਾਈਕਲ ਨਾਲ ਬਹੁਤ ਜੱਚਦਾ ਮੈਦਾਨ, ਜੇ ਪਹਿਲਾਂ ਤੋੜਤਾ ਤਾਂ ਖਾਲੀ ਖਾਲੀ ਹੋ ਜਾਣਾ। ਨਵੀਂ ਵਿਆਹੀ ਦੁਲਹਨ ਵਾਂਗੂ ਸਜਾ ਕੇ ਰੱਖਿਆ ਹੈ ਮੋਟਰਸਾਈਕਲ। ਐਂਡ ਤੇ ਕਰਾਵਾਂਗੇ ਕੁਸ਼ਤੀ ਮੋਟਰਸਾਈਕਲ ਵਾਲੀ। ਸੋ ਪ੍ਰਵੀਨ ਕੋਹਾਲੀ, ਆਓ ਜੀ ਮੈਦਾਨ 'ਚ। ਆ ਵੀ ਪ੍ਰਵੀਨ ਸਿੰਘ, ਸ਼ਾਬਾਸ਼। ਹੁਣ ਸਿੱਧਾ ਤਿਆਰੀ ਨਾਲ ਹੀ ਆਓ ਜੀ, ਤਿਆਰੀ ਨਾਲ। ਫੋਟੋ ਹੋ ਗਈ ਤਾਂ ਆਓ ਜੀ। ਪ੍ਰਵੀਨ ਕੋਹਾਲੀ, ਕੁਸ਼ਤੀ ਕਰੀਏ ਸ਼ੁਰੂ। ਰੈਫਰੀ ਸਾਹਿਬ, ਮਾਰੋ ਵਿਸਲ ਜਰਾ, ਵਿੱਚ ਜਾਓ। ਸ਼ਾਬਾਸ਼ ਸ਼ਾਬਾਸ਼। ਆਓ ਜੀ ਜੀ, ਇੱਕ ਨੰਬਰ ਝੰਡੀ ਦੀ ਕੁਸ਼ਤੀ, ਪਟਕੇ ਕੁਸ਼ਤੀ। ਤੇ ਮੋਟਰਸਾਈਕਲ ਤੇ ਠੰਡ ਲੱਗਦੀ ਹੈ। ਉਹ ਦਿਨ ਗਏ ਜਦੋਂ ਪਰਵਾਹ ਕੋਈ ਨਹੀਂ ਸੀ। ਹੁਣ ਤੇ ਕਾਰ 'ਚ ਬੰਦਾ ਵੀ ਤਾਂ ਠੀਕ ਰਹਿੰਦਾ, ਤੇ ਜੇ ਕੋਈ ਮੋਟਰਸਾਈਕਲ ਤੇ ਆ ਤੇ ਤਿੰਨ ਚਾਰ ਵਾਰੀ ਘਰ ਜਾਂਦਾ ਸੀ ਤੇ ਇਹਦਾ ਝਟਕਾ ਲੱਗਦਾ, ਠੰਡ ਤੇ ਉਹ ਲੱਗਦੀ, ਸਾਰਾ ਹੀ ਹਿਲਦਾ ਮੋਟਰਸਾਈਕਲ। ਆਓ ਜੀ ਆਓ। ਹਾਂ, ਸਾਰੀਆਂ ਨਿਬੜ ਗਈਆਂ। ਸਪੈਸ਼ਲ ਵੀ ਪਟਕੇ ਵਾਲੇ ਆ ਗਏ ਜੀ। ਜੱਸਾ ਬਾੜੋਵਾਲ ਤੀਰਥਮਾਲਾ, ਹਰਮਨ ਆਲਮਗੀਰ ਤੇ ਕਰਮਾ ਪਟਿਆਲਾ। ਆ ਜਾਓ ਜੀ, ਆ ਜਾਓ, ਸ਼ਾਬਾਸ਼। ਆ ਜਾਓ ਜੀ, ਆ। ਬਾਪੂ ਕਹਿੰਦਾ ਹਨੇਰਾ ਹੋਈ ਜਾਂਦਾ। ਵਾਹ ਜੀ ਵਾਹ, ਵਾਹ ਜੀ ਵਾਹ। ਆਓ ਜੀ, ਪਟਕਾ ਨੰਬਰ ਤਿੰਨ ਦੇ ਵੱਲ ਫਟਾਫਟ ਆਓ ਜੀ। ਤੀਰਥ ਮਾਲਾ ਸਰਪੰਚ ਸਾਹਿਬ, ਪ- ਪਟਕੇ ਤਿੰਨ ਨੰਬਰ ਪਟਕੇ ਦੀ ਕੁਸ਼ਤੀ ਦਾ ਮੱਲ ਆ ਗਿਆ। ਇੱਕ ਵਾਰ ਫੋਟੋ ਕਰਾ ਲਓ ਛਿੰਝ ਕਮੇਟੀ ਦੇ ਪਰਿਵਾਰ ਦੇ ਨਾਲ। ਬਲਜੀਤ ਕੌਰ ਜੀ, ਵਾਈਫ ਆਫ ਸਵਰਗਵਾਸੀ ਰਿਸ਼ਪਾਲ ਸਿੰਘ ਜੀ, ਜੇ ਇੱਥੇ ਨੇ ਤੇ ਇੱਕ ਵਾਰ ਫੋਟੋ ਕਰਾ ਲਓ। ਆ ਜਾਓ। ਬਰਾੜ ਯਾਰ, ਭੇਜੀ ਜੱਸੇ ਨੂੰ। ਆ ਜਾਓ ਸਾਬੀ ਮੇਰਾ ਵੀਰ, ਆਓ ਜੀ, ਫੋਟੋ ਕਰਾ ਲਓ। ਫੇਰ ਨਾ ਕਿਉਂ ਬਾਅਦ 'ਚ ਫੋਟੋ ਤੋਂ ਚੱਕਰ ਪੈ ਜਾਂਦਾ। ਲੈ ਫਾਇਦੇ ਵੀ ਆ ਤੇ ਨੁਕਸਾਨ ਵੀ ਆ। ਫੋਟੋ ਤੇ ਤਾਂ ਹੀ ਤਾਂ ਸਤਪਾਲ ਨੂੰ ਬੁਲਾਈਦਾ ਤਾਂ ਕਿ ਫੋਟੋ। ਹਾਂਜੀ ਹਾਂ, ਸ਼ਾਬਾਸ਼, ਕਰਾਓ ਜੀ ਕਰਾਓ। ਇੱਕ ਪਾਸੇ ਤੀਰਥਮਾਲਾ, ਦੁਆਬੇ ਦੇ ਦੋਵੇਂ ਮੱਲ ਹੈ, ਤੀਰਥਮਾਲਾ ਤੇ ਜੱਸਾ ਬਾੜੋਵਾਲ, ਛੋਟਾ ਜੱਸਾ ਬਾੜੋਵਾਲ, ਦੋਵਾਂ ਦੇ ਵਿਚਕਾਰ ਇਹ ਮੁਕਾਬਲਾ ਵੇਖਣ ਯੋਗ ਹੋਣਾ ਹੈ।